ਜੇ ਨਾ ਵੱਜੀ ਕਿਸੇ ਦੇ, ਫਿਰ ਤੇਰੇ ਚਾਰ ਲੱਗਣਗੀਆਂ। ਸਵੇਰੇ ਸਵੇਰੇ ਦਾਦਾ ਪੋਤਾ ਫੇਰ ਗੇੜੇ ਦੇ ਆਏ। ਓ ਕਿੱਥੋਂ ਆਇਆ? ਕਿੱਥੋਂ ਆਇਆ? ਮਲੌਦੋਂ? ਜੋਧਾਂ ਕੋਲ ਕਿਹੜਾ ਮਲੌਦ ਪੈਂਦਾ ਓਏ?
ਆ ਕੀ ਕਰਦਾ?
ਓ ਯਾਰ, ਤੂੰ ਹਟ ਜਾ, ਹੱਥ ਇੱਧਰ ਕਰ। ਡੈਡੀ, ਘੂਰ ਦਿਆ ਕਰੋ ਇਹਨੂੰ।
ਕਹਿੰਦਾ ਛੋਟਾ ਗੇਅਰ ਮੇਰਾ।
ਕੀ ਕਿਹਾ ਸੀ? ਹੈਂ? ਕੀ ਕਿਹਾ ਸੀ? ਮਾਈਕ, ਬੰਦਾ ਬਣ ਜਾ। ਚੱਲ। ਜੇ ਗੱਲ ਯਾਰੀ ਦੀ ਕਰੀਏ, ਯਾਰੀ ਦਿਲਦਾਰੀ ਦੀ ਕਰੀਏ, ਦੂਜੀ ਹੋਰ ਮਿਸਾਲ ਨਾ ਲੱਭਦੀ ਰਿਸ਼ਤੇ ਇਸ ਅਨੋਖੇ ਦੀ। ਸਭ ਤੋਂ ਸੋਹਣੀ ਯਾਰੀ, ਯਾਰੀ ਦਾਦੇ ਪੋਤੇ ਦੀ। ਤੇਰਾ ਬੈਸਟ ਫਰੈਂਡ ਕੌਣ ਆ?
ਤੁਸੀਂ।
ਮੈਂ?
ਹਾਂ।
ਤੇ ਦਾਦੂ?
ਦਾਦੂ ਵੀ ਆ।
ਦਾਦੂ ਵੀ ਆ।
ਮੰਮਾ ਵੀ ਆ।
ਮੰਮਾ ਨਹੀਂ।
ਹੈਗੀ ਆ।
ਹੈਗੀ ਆ?
ਉਹ ਵੀ ਆ।
ਮੰਮਾ ਤਾਂ ਆਪਣੀ ਜਾਨੀ ਦੁਸ਼ਮਣ ਆ।
ਉਹ ਇਹੋ ਜਿਹੀ ਗੱਲ ਨਹੀਂ ਸਿਖਾਉਣੀ ਮੇਰੇ ਜਵਾਕ ਨੂੰ।
ਸਿਆਣਿਆਂ ਨੇ ਸੱਚ ਕਿਹਾ ਵਾ ਵੀ ਦਾਦੇ ਪੋਤੇ ਵਰਗੀ ਯਾਰੀ ਇਹ ਦੁਨੀਆ ਤੇ ਹੋਰ ਕੋਈ ਨਹੀਂ ਹੈਗੀ। ਇਹ ਗਾਣਾ ਕਿਹੜੇ ਸਿੰਗਰ ਦਾ ਸੀ, ਕਮੈਂਟ ਕਰਕੇ ਜਰੂਰ ਦੱਸਿਓ। Welcome back to channel, guys. I hope everyone is doing great. ਬਾਕੀ ਮੇਰੀ ਨਵੀਂ ਲੁੱਕ ਕਿਵੇਂ ਆ, ਇਹ ਵੀ ਦੱਸਿਣਾ ਹੈ। ਏ ਗੈਟ, ਏ ਗੈਟ। ਪਿਛਲੀ ਵੀਡੀਓ 'ਚ ਕੁਛ ਕੁ ਜਣਿਆਂ ਨੇ ਪੁੱਛਿਆ ਸੀਗਾ ਕਿ why we make this second channel. ਅੱਜ ਦੀ ਵੀਡੀਓ 'ਚ ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ, ਪਰ ਫਿਲਹਾਲ ਲਈ ਆਪਾਂ ਨੂੰ ਕਾਹਲੀ ਆ ਮਾੜਾ ਜਿਹਾ, ਸਾਨੂੰ ਮੰਡੀ ਅਹਿਮਦਗੜ੍ਹ ਕੰਮ ਆ। ਅੱਜ ਆਪਾਂ ਆਹ ਗੱਡੀ ਨਹੀਂ ਲੈ ਕੇ ਜਾਣੀ, ਅੱਜ ਆਪਾਂ ਥਾਰ ਲੈ ਕੇ ਜਾਵਾਂਗੇ। ਰੀਜ਼ਨ ਇਹ ਆ ਕਿ ਜਦੋਂ ਆਪਾਂ ਗੱਡੀ ਧੋ ਕੇ ਖੜਾਉਂਦੇ ਆ, ਮਤਲਬ ਅਸੀਂ ਪਰਸੋਂ ਦੋਨੇ ਗੱਡੀਆਂ ਇਕੱਠੀਆਂ ਧੋਤੀਆਂ ਸੀਗੀਆਂ, ਇਹ ਤਾਂ ਕੱਲ੍ਹ ਚੱਲ ਗਈ ਸੀ, ਉਹ ਕੱਲ੍ਹ ਚਲਾਈ ਨਹੀਂ। ਅੱਜ ਸਵੇਰੇ ਜਦੋਂ ਡੈਡੀ ਤੇ RANNSHER ਮਾੜੇ ਅੱਡੇ ਤੇ ਗਏ ਸੀ, ਉਹ ਤੁਰੀ ਬਹੁਤ ਔਖੀ ਆ। ਮਤਲਬ ਜੇ ਆਪਾਂ ਗੱਡੀ ਨੂੰ ਧਵਾ ਕੇ ਖੜਾ ਦਿੰਨੇ ਆ, ਉਹ ਬ੍ਰੇਕਾਂ ਜਿਹੀਆਂ ਜਾਮ ਹੋ ਜਾਂਦੀਆਂ ਨੇ। ਬ੍ਰੇਕ ਲੈਦਰ ਪੈਡਾਂ ਨੂੰ ਮਤਲਬ ਪਾਣੀ ਲੱਗ ਜਾਂਦਾ, ਫਿਰ ਉਹ ਫੁੱਲ ਜਾਂਦੇ ਆ, ਫਿਰ ਗੱਡੀ ਤੁਰਦੀ ਬਹੁਤ ਔਖੀ ਆ। ਹੁਣ ਦੇਖਿਓ ਵੀ ਹੁਣ ਯਾਰੀ 'ਚ ਫਿੱਕ ਪੈ ਜਾਣੀ ਆ। ਐਂ ਕਰ, ਤੂੰ ਦਾਦੂ ਕੋਲ ਰਹਿ ਪਾ, ਮੈਂ ਤੇਰੀ ਮਾਂ ਚੱਲਦੇ ਆ, ਠੀਕ ਆ, ਮੰਡੀ ਨੂੰ। ਬਾਏ।
ਆਪਾਂ ਉਹਦੇ 'ਚ ਚੱਲਾਂਗੇ, ਸਕਾਰਪੀਓ 'ਚ।
ਬਾਏ। ਤੇਰਾ ਦਾਦਾ ਫਰੈਂਡ ਆ?
ਨਹੀਂ, ਮੇਰਾ ਦਾਦਾ ਫਰੈਂਡ ਨਹੀਂ।
ਤੇਰਾ ਦਾਦਾ ਫਰੈਂਡ ਨਹੀਂ? ਸਾਰਾ ਦਿਨ ਡੈਡੀ ਨਾਲ ਰਹਿੰਦਾ ਵਾ, ਡੈਡੀ ਨਾਲ ਧੁੱਪੇ ਫਿਰ ਫਿਰ ਕੇ ਰੰਗ ਵੀ ਇਹਨੇ ਟੈਨ ਕੀਤਾ ਹੋਇਆ ਆਪਦਾ। ਓ ਮਾਏ, ਮੈਂ ਤੈਨੂੰ ਕਿਹਾ ਬੰਦਾ ਬਣ ਜਾ, ਤੈਨੂੰ ਦੱਸਿਆ ਨਹੀਂ, ਬਣਾ ਦੂੰਗਾ। ਜਦੋਂ RANNSHER ਛੋਟਾ ਸੀ ਨਾ, ਮੈਂ ਐਨਕ ਲਾ ਲੈਂਦਾ ਸੀਗਾ, ਇਹ ਰੋ ਪੈਂਦਾ ਸੀਗਾ।
ਕਿੱਥੇ ਭੱਜਣਾ
ਮੰਡੀ ਲਾਓ ਕਰਾ ਦੋ।
ਹੈ? ਲਾਦਾ ਇਹ ਮੈਨੂੰ ਐਨਕਾਂ ਲਾਉਣ ਨਹੀਂ ਦਿੰਦਾ, ਪਰ ਅੱਜ ਲਾਉਂਗਾ।
ਤੂੰ ਵੀ ਲਾ ਲਾ ਆਪਦੀਆਂ,
ਤੂੰ ਵੀ ਲਾ ਆਪਦੀਆਂ, ਤੇਰੇ ਕਿੱਥੇ ਐਨਕ?
ਤੁਸੀਂ ਵੀ ਆਪਦੀਆਂ ਲਾਓ।
ਕਿੱਥੇ ਇਹਦੀ ਐਨਕ?
ਇਹਦੇ ਬੈਗ 'ਚ ਨੇ।
ਚਲੋ ਲਾਈਏ ਦੋਨੇ ਜਣੇ, ਆ ਜਾਓ।
ਹਾਂ ਚੇਰੇ, ਮੈਂ ਉੱਥੇ ਮਗਰ ਬਹਿ ਜਾਨਾ ਪੁੱਤ।
ਕਿਉਂ
ਜਦੇ ਬਹਿ ਜਾਨਾ
ਨਹੀਂ ਕਿਦਾਂ ਮੈਂ
ਲੈ ਕੇ ਨਹੀਂ ਜਾਣਾ?
ਕਾ ਤੇ
ਕਿ ਅੱਜ ਸਾਡੀ ਗੱਡੀ ਛੋਟੀ ਆ,
ਨਾ, ਉਹ ਮਗਰਲੀ ਸੀਟ ਤੇ ਬਹਿ ਜੂ।
ਛੋਟੀ ਆ।
ਕਿ ਤੁਹਾਡੇ ਤੋਂ ਬੈਠ ਨਹੀਂ ਹੋਣਾ, ਕਿ ਗਾਮੀ ਲੱਗੂ।
ਬੈਠਣਾ ਗਰਮੀ ਲੱਗ
ਨਹੀਂ, ਮੈਂ ਕੋਈ ਨਹੀਂ, ਗਾਮੀ ਚ ਬਹਿ ਜੂ।
ਨਹੀਂ ਬੈਠਣਾ।
ਬਸ ਮੁੱਕ ਦੀ ਗੱਲ ਇਹ ਆ ਵੀ ਤੁਸੀਂ ਬੈਠਣਾ ਨਹੀਂ ਹੈਗਾ।
ਤੁਸੀਂ ਘਰ ਸਾਂਭੋ ਬਸ।
ਮੇਰੀ
ਚੰਗਾ ਫਿਰ ਆ ਮੈਂ ਰੱਖ ਲਾਂ।
ਨਹੀਂ, ਇਹ ਵੀ ਬੋਤਲ ਦੇ ਦੋ ਮੇਰੀ ਬੋਤਲ।
ਹਾਂ
ਸਮਾਨ ਵੀ ਦੇ ਦੋ ਸਾਡਾ ਸਾਰਾ।
ਚਲੋ ਬਾਏ ਕਰਦੇ ਫਿਰ ਦਾਦੂ ਨੂੰ।
ਚੰਗਾ ਚੰਗਾ, ਐ ਕਰ, ਇੱਕ ਪਾਰੀ ਤਾਂ ਕਰ ਦੇ।
ਬਾਏ ਕਰ ਦੇ ਦੱਸ, ਪਹਿਲਾਂ ਬਾਏ ਕਰ,
ਨਹੀਂ
ਜਾਣ ਲੱਗੇ ਪਰ ਹੀ ਨਹੀਂ ਕਰਦਾ ਹੁੰਦਾ, ਆਉਣ ਲੱਗੇ ਕਰਦਾ ਹੁੰਦਾ।
ਬਾਏ। ਚੰਗਾ, ਹੈਲੋ ਕਰ ਲਾ, ਹੈਲੋ ਤਾਂ ਕਰ ਲਾ।
ਫਿਰ ਉਦੋਂ ਪਤਾ ਹੁੰਦਾ ਨਾ ਵੀ ਸਾਨੂੰ ਲੋੜ ਆ ਹੁਣ।
ਚਲੋ ਵੀ ਚੱਲੀਏ।
ਆਹ ਦੇਖੋ,
ਐਨਕਾਂ ਲਾ ਕੇ ਦੂਜੇ ਪਾਸੇ ਨੂੰ ਦੇਖੀ ਜਾਂਦੀ।
ਬਾਏ ਤੇਰੇ ਬਾਏ।
ਕਹਿੰਦਾ ਡੈਡਾ ਤੁਹਾਡੇ ਨਾਲ ਦੀ ਐਨਕ ਲਾ ਦੀ, ਤਿਰੰਗਾ ਬਣਿਆ ਫਿਰਦਾ, ਹਰੀ ਟੀ-ਸ਼ਰਟ ਨਾਲ ਸੰਤਰੀ ਤੇ ਚਿੱਟੀ ਐਨਕਾਂ।
ਬਾਏ।
ਓਹੋ ਹੋ, ਉਦੋਂ ਕਹਿੰਦਾ ਮੈਂ ਤਾਂ ਔਰੇਂਜ ਐਨਕ ਹੀ ਲੈਣੀ ਆ। ਲੈ ਮੁੰਡੇ ਦੀ ਮੜ ਕੇ ਨਹੀਂ ਝੱਲੀ ਜਾਂਦੀ।
ਯਾਰ ਕਿਆ ਚੜਾਈ ਆ ਜੱਟ ਦੀ, ਐ ਮੁੱਛਾਂ ਦੇ ਫੇਰਦੇ ਐ ਤੁਹਾਡੇ ਚੱਕ ਦਾਂਗੇ ਵਟਾ।
ਮੁੱਛਾਂ ਤਾਂ ਨਹੀਂ।
ਮੱਛਾਨੀ ਬੇ ਮੱਛਾਨੀ ਆਂਦੀ ਆ।
ਓਏ ਆ ਜਾਣਗੀਆਂ।
ਇਹ ਪਿੱਛੇ ਜੇ ਨਾ ਪਿੰਦਰ ਨੇ ਗੱਡੀ ਤਾਂ ਨਹੀਂ ਸੀ ਚੱਕੀ ਵੀ ਪਹਿਲੇ ਗੱਡੀ ਪੈਟਰੋਲ ਪੰਪ ਤੇ ਜਾਣੀ ਆ, ਕਿਉਂ ਪਿੰਦਰ? ਸੋ ਅੱਜ ਚੱਕ ਹੀ ਲਈ। ਤੇਲ ਪਵਾ ਰਹੇ ਆ ਕਿ ਮਾਡਲਿੰਗ ਕਰ ਰਹੇ ਨੇ? ਤੇਲ ਪਵਾ ਰਹੇ ਹੋ ਕਿ ਮਾਡਲਿੰਗ ਕਰ ਰਹੇ ਹੋ? ਉਹ ਮੂੰਹ ਚ ਨੂੰ ਨਾ ਸਿੱਧਾ ਰੱਖਿਆ ਕਰ, ਸਿੱਧਾ।
ਲੈ ਆਪ ਜਿਹੜਾ ਫੋਨ ਦੇਈ, ਇਹਦੇ ਪੈਸੇ ਪੇ ਕਰਦੀ। Welcome to the Google Pay world.
ਇੰਨੇ ਦਾ ਤੇਲ?
ਆਈ ਆ ਵੀਰੇ, ਜਮਾ ਹੀ ਤੇਲ ਹੈ ਨਹੀਂ ਸੀਗਾ।
ਨੋ ਨੋ, ਐਨਕ ਟੁੱਟ ਜੂਗੀ।
4647 ਰੁਪਏ ਦਾ ਤੇਲ ਪਿਆ ਵਾ। ਮਤਲਬ ਜੇ ਮੈਂ ਗੱਡੀ ਉਧਰ ਨੂੰ ਮੋੜ ਲੈਂਦਾ ਤੁਸੀਂ ਧੱਕਾ ਪੱਕਾ ਲਾਉਂਦੇ, ਪਰ ਨਹੀਂ, ਹਲੇ ਵੀ 8 ਲੀਟਰ ਤੇਲ ਸੀਗਾ ਵਿੱਚ।
ਉਧਰ ਬੋਲੋ, ਉਧਰ।
ਤੁਸੀਂ ਲੇਜ਼ਾ ਬੱਲੀ ਨੂੰ ਮੋੜੋ, ਹੋਰ ਕਿਸੇ ਪਾਸੇ ਮੋੜੋ ਚਾਹੇ ਨਾ ਮੋੜੋ।
ਆਪਾਂ ਹੁਣ ਇਹ ਗੱਲ ਕਰਦੇ ਆਂ ਕਿ ਆਪਾਂ ਇਹ ਚੈਨਲ ਬਣਾਇਆ ਕਿਉਂ ਆ, ਪਰ ਉਹਦੇ ਨਾਲੋਂ ਪਹਿਲਾਂ ਆਪਾਂ ਇਹ ਗੱਲ ਕਰਦੇ ਆਂ ਕਿ ਆਪਾਂ ਇਹ ਚੈਨਲ ਕਦੋਂ ਬਣਾਇਆ ਸੀ। ਦਰਅਸਲ ਇਹ ਚੈਨਲ ਬਣਾਏ ਨੂੰ ਆਪਾਂ ਨੂੰ 10 ਮਹੀਨੇ ਹੋ ਗਏ ਤੇ ਅੱਜ ਤੱਕ ਇਹ ਚੈਨਲ ਤੇ ਆਪਾਂ 3 ਵੀਡੀਓ ਹੀ ਅਪਲੋਡ ਕੀਤੀਆਂ ਨੇ ਲੌਂਗ ਫਾਰਮੈਟ ਵਾਲੀਆਂ। ਤੇ ਹੁਣ ਮੈਂ ਦੱਸਦਾ ਕਿ ਆਪਾਂ ਇਹ ਚੈਨਲ ਤੇ ਹੁਣ ਵੀਡੀਓ ਪਾਉਣ ਕਿਉਂ ਲੱਗੇ ਆ ਇੱਕਦਮ ਹੀ।
YouTube ਦਾ ਇੱਕ ਕ੍ਰਾਈਟੇਰੀਆ ਹੁੰਦਾ ਵਾ, ਮਤਲਬ ਇੱਕ ਐਲੀਜੀਬਿਲਟੀ ਹੁੰਦੀ ਆ ਕਿ ਤੁਸੀਂ ਆਪਦੇ ਚੈਨਲ ਨੂੰ ਜੇ ਮੋਨੇਟਾਈਜ਼ ਕਰਨਾ ਵਾ, ਵੀ ਤੁਹਾਨੂੰ ਪੈਸੇ ਆਉਣ ਲੱਗਣ, ਤਾਂ ਤੁਸੀਂ 1 ਸਾਲ ਦੇ ਅੰਦਰ ਅੰਦਰ 1000 ਸਬਸਕ੍ਰਾਈਬਰ ਗੇਨ ਕਰਨੇ ਹੁੰਦੇ ਆ ਤੇ 4000 ਘੰਟਾ ਪੂਰਾ ਕਰਨਾ ਹੁੰਦਾ ਵਾ। ਆਪਣੇ 1000 ਸਬਸਕ੍ਰਾਈਬਰ ਤਾਂ ਹੋਏ ਹੋਏ ਆ, ਪਰ 4000 ਆਪਣਾ ਹਲੇ ਘੰਟਾ ਨਹੀਂ ਹੋਇਆ ਹੋਇਆ। ਜੇ ਹੁਣ ਅਸੀਂ ਆ 2 ਮਹੀਨੇ ਦੇ ਵਿੱਚ ਇਹਦੇ ਉੱਪਰ ਵੀਡੀਓ ਨਾ ਪਾਉਂਦੇ ਤਾਂ ਇਹ ਚੈਨਲ ਸਾਡਾ ਮੋਨੇਟਾਈਜ਼ ਨਹੀਂ ਹੋਣਾ ਸੀਗਾ, ਮਤਲਬ ਸਾਨੂੰ ਫੇਰ ਜ਼ੀਰੋ ਸ਼ੁਰੂ ਹੋਣਾ ਪੈਣਾ ਸੀਗਾ। ਤੇ ਬਾਕੀ ਆਪਾਂ ਇਹ ਚੈਨਲ ਅੱਜ ਤੋਂ 10 ਮਹੀਨੇ ਪਹਿਲਾਂ ਬਣਾਇਆ ਕਿਉਂ ਸੀਗਾ, ਕੀ ਮਨ ਚ ਸੀਗਾ, ਉਹਦੇ ਬਾਰੇ ਵੀ ਗੱਲਾਂ ਕਰਦੇ ਆ। ਪਹਿਲਾਂ ਆਹ ਟੋਏ ਵਾਲਾ ਰਾਹ ਕੱਢ ਲਾ ਮੈਂ ਯਾਰ, ਟੋਏ ਟਿੱਬੇ ਹੀ ਬਹੁਤ ਆ। ਕਿਉਂ ਮੀਂਹਾਂ ਨੇ ਸੜਕਾਂ ਬਹੁਤ ਤੋੜਤੀਆਂ ਐਤਕੀ, ਮੀਂਹ ਤਾਂ ਵੀ ਤਾਬੜ ਤੋੜ ਪਏ ਨੇ ਨਾ।
ਸਹੀ ਗੱਲ ਆ,
ਤੇ ਇੱਕ ਗੱਲ ਹੋਰ ਨਹੀਂ, ਅੱਗੇ ਗਰਮੀਆਂ 'ਚ ਜਦੋਂ ਆਪਾਂ ਨਹਾਉਣ ਜਾਂਦੇ ਆ, ਪਿੰਡੇ ਤੇ ਪਾਣੀ ਪਾਉਂਦੇ ਆ, ਪਾਣੀ ਗਰਮੀ ਹੁੰਦਾ ਸੀਗਾ।
ਸਹੀ ਗੱਲ ਆ।
ਇਸ ਵਾਰੀ ਤਾਂ ਪਾਣੀ ਠੰਡਾ ਹੀ ਮਿਲਦਾ ਯਾਰ।
ਤਾਂ ਹੀ ਤਾਂ RANNSHER ਚੀਕਾਂ ਮਾਰਦਾ ਹੁੰਦਾ ਵਾ।
ਹੋਰ ਹੈਰਾਨੀ ਦੀ ਗੱਲ ਆ ਵੈਸੇ ਇਹ ਗੱਲ, ਕੋਈ ਨਾਰਮਲ ਗੱਲ ਨਹੀਂ ਹੈਗੀ ਵੀ ਕਦੇ ਹੀ ਹੁੰਦਾ ਵੀ ਪਾਣੀ ਮਾੜਾ ਕੋਸਾ ਹੋਵੇ, ਨਹੀਂ ਤਾਂ ਠੰਡਾ ਹੁੰਦਾ ਠੰਡਾ ਬਾਈ ਜੀ।
ਸਹੀ ਗੱਲ ਆ। ਸਹੀ ਗੱਲ ਆ ਬਈ। ਨਹੀਂ।
ਮੰਡੀ ਅਹਿਮਦਗੜ੍ਹ ਅਸੀਂ ਇੱਕ ਬੰਦੇ ਨੂੰ ਸਮਾਨ ਫੜਾਉਣਾ ਸੀਗਾ, ਉਹ ਬੰਦਾ ਸਾਨੂੰ ਉਡੀਕ ਉਡੀਕ ਕੇ ਹੁਣ ਚਲਿਆ ਗਿਆ, ਅਸੀਂ ਲੇਟ ਹੋ ਗਏ। ਹੁਣ ਸਾਨੂੰ ਥੋੜਾ ਟਾਈਮ ਇੱਥੇ ਵੇਟ ਕਰਨੀ ਪੈਣੀ ਆ, ਜਦੋਂ ਬਾਈ ਵਾਪਸ ਆਊਗਾ ਫਿਰ ਸਮਾਨ ਫੜ ਕੇ ਚਲੇ ਜਾਊ ਤੇ ਫਿਰ ਅਸੀਂ ਵੀ ਘਰੇ ਚਲੇ ਜਾਵਾਂਗੇ। ਪਰ ਹੁਣ ਇਹ ਚੱਕਰ ਦੇ ਵਿੱਚ ਸ਼ੇਰੇ ਨੂੰ ਫਰਾਈਆਂ ਮਿਲ ਜਾਣਗੀਆਂ।
ਹਾਂਜੀ, ਕੀ ਖਾਣਾ ਸ਼ੇਰੇ ਨੇ? ਫਰਾਈਆਂ।
ਡਿਮਾਂਡ ਵੱਧ ਗਈ ਮੁੰਡੇ ਦੀ, ਕਹਿੰਦਾ ਫਰਾਈਆਂ ਨਾਲ ਕੋਕ ਵੀ ਪਲਾਈਏ। ਕੋਕ ਤੈਨੂੰ ਹੈ ਪਲਾ ਦੋ, ਕਹਿੰਦਾ ਪਲਾ ਦੋ। ਗ੍ਰੀਨਵੁੱਡ ਢਾਬੇ ਦੇ ਸਾਹਮਣੇ ਵੀ ਬੁੱਕ ਮਾਰਕੀਟ ਵੀ ਲੱਗੀ ਹੈ। ਵਾਹ ਜੀ ਵਾਹ, ਕੀ ਬਾਤ ਹੈ। ਉੱਥੇ ਕੀ ਆ? ਲਾਲੀਪੌਪ। ਦੇਖੋ ਮੇਰੀ ਗੱਲ ਸੁਣੋ, ਇੱਥੇ ਆਪਾਂ ਇੱਕ ਸਕੀਮ ਲਾਉਣੀ ਆ। ਆਪਾਂ ਨੂੰ ਬਾਹਰ ਨਹੀਂ ਗੱਡੀ ਤੇਲ ਫੂਕਣਾ ਪੈਣਾ ਸੀ, ਆਪਾਂ ਘੱਟ ਖਾਣਾ ਵਾ, ਏਸੀ 'ਚ ਬਹਿਣਾ ਹੈ।
ਹਾਂਜੀ, ਪਹਿਲਾਂ ਚੀਜ਼ੀ ਖਾ ਲਾ, ਫਿਰ ਮਿਲੂਗਾ।
ਨਹੀਂ, ਇਹ ਨਹੀਂ ਹੁੰਦਾ।
ਇਹੀ ਆ ਪੁੱਤ, ਉੱਥੇ ਸਭ ਤੋਂ ਵੱਡਾ ਲਿਆਂਦਾ ਮੈਂ। ਬਹਿ ਜਾ ਟੇਕ ਕੇ ਹੁਣ।
ਠੰਡ ਪਾ ਗੈਸ ਪੂਰੀ 20%।
ਠੀਕ ਠੀਕ ਠੀਕ।
ਹੂੰ
ਕੇਕ। ਧਿਆਨ ਧਿਆਨ ਹਰੇਕ ਚੀਜ਼ ਚ ਆ ਸਾਡਾ।
ਮੂੰਹ ਦੇਖ ਉਹਦਾ,
ਨੋ ਨੋ ਨੋ, ਇੱਧਰ ਆ ਜਾ।
ਕਹਿੰਦਾ ਕੇਕ ਨੂੰ ਥੱਲੇ ਸੁੱਟੋ।
ਕਹਿੰਦਾ ਉਹ ਇਹਨਾਂ ਨੇ ਕੰਧ ਤੇ ਟੰਗ ਰੱਖਿਆ ਜੇ।
ਕੁਛ ਖਾਣ ਦਾ ਤਾਂ ਮੂਡ ਹੈ ਨਹੀਂਗਾ, ਸੋਚਿਆ ਟਾਈਮ ਪਾਸ ਹੀ ਕਰਨਾ ਵਾ। ਇੱਕ ਆਪਾਂ ਲੈਮਨ ਮੋਜੀਟੋ ਪੀਂਦੇ ਆ, ਨਾਲੇ ਗਰਮੀ ਚੰਗਾ ਹੁੰਦਾ ਏ। ਇਹਨੂੰ ਫਰਾਈਆਂ ਖਵਾ ਦਾਂਗੇ।
ਜਦੋਂ ਮੈਂ ਨਾ RANNSHER ਨੂੰ ਲੋਲੀਪੌਪ ਲਿਆ ਕੇ ਦਿੱਤਾ, ਦੇਖ ਕੇ ਕਹਿੰਦਾ ਮੰਮਾ ਉੱਥੇ ਵੱਡਾ ਹੈ ਨਹੀਂ ਸੀ, ਵੀ ਵੱਡਾ ਲੋਲੀਪੌਪ ਨਹੀਂ ਸੀਗਾ, ਮੈਨੂੰ ਛੋਟਾ ਲਿਆ ਤਾ।
ਚਲੋ ਬਈ, ਆਪਣਾ ਕੰਮਕਾਰ ਹੋ ਗਿਆ, ਬਾਈ ਇੱਥੋਂ ਸਮਾਨ ਫੜ ਕੇ ਲੈ ਗਿਆ। ਹੁਣ ਸਾਡਾ ਬੈਠੇ ਬੈਠਿਆਂ ਦਾ ਪਲਾਨ ਬਣ ਗਿਆ ਬਈ ਅਸੀਂ ਇੱਕ ਤਾਂ ਮੋਮਨਾਬਾਦ ਜਾਈਏ, ਕਿਉਂਕਿ ਆਪਣੀ ਆਹ ਗੱਡੀ ਦੀ ਆਰਸੀ ਸਿਮਰਨ ਕੋਲ ਹੀ ਪਈ ਆ, ਸਿਮਰਨ ਦੇ ਵਿਆਹ ਵੇਲੇ ਦੀ। ਤੇ ਉਸ ਤੋਂ ਬਾਅਦ ਚ ਪਲਾਨ ਇਹ ਵੀ ਆ ਸ਼ਾਇਦ ਅਸੀਂ ਪੰਧੇਰ ਖੇੜੀ ਵੀ ਚਲੇ ਜਾਈਏ। ਚਲੋ let's see. Pandher ਖੇੜੀ ਜਾਣਾ, ਪੰਧੇਰ ਖੇੜੀ ਜਾਣਾ।
ਇੱਧਰ ਤਾਂ ਘਰੇ ਮੱਕੀ ਦੀਆਂ ਨੇਰੀਆਂ ਆਈਆਂ ਪਈਆਂ ਨੇ। ਚਲੋ ਵੀ ਚਲੋ,
ਆਉਂਦੀ ਆ,
ਬਹੁਤ ਆਉਂਦੀ ਆ ਜੀ।
ਆ ਰਿਹਾ।
ਆਉਂਦਾ ਹੀ ਖਾਣ ਨੂੰ ਚੀਜ਼ਾਂ ਲੱਭਣ ਲੱਗ ਗਿਆ। ਉਹ ਮੈਨੂੰ ਕਹਿੰਦਾ ਲੇਸ ਦੇ ਦੇ ਚਾਚੀ।
ਸਿਮਰਨ ਦਾ ਫੋਨ ਇੱਥੇ ਪਿਆ ਸੀ, ਵੱਜਣ ਲੱਗ ਗਿਆ। ਮੈਂ ਕਿਹਾ ਦੇਖਾਂ ਕਿਹਦਾ ਆਇਆ। ਉੱਪਰ ਲਿਖਿਆ ਆਲੂ ਗੋਲੀ ਬੰਦਾ। ਨਹੀਂ ਮੈਨੂੰ ਉਹ ਨੇੜੇ ਆ।
ਆਹ ਬੜੇ ਸਵਾਦ ਬਣੇ ਹੋਏ ਨੇ ਬਈ, ਕੀ ਕਹਿੰਦੇ ਹੁੰਦੇ ਇਹਨਾਂ ਨੂੰ?
ਇਹ ਪਤਾ ਪਾਪੜ ਕਹਿੰਦੇ ਮੈਨੂੰ ਲੱਗਦਾ।
ਹਾਂ ਪਾਪੜ। ਲੈ ਵੀ ਸ਼ੇਰੇ,
ਭੂਕਣੇ ਭੂਕਣੇ
ਪਾਪੜ ਨੇ,
ਭੂਕਣੇ।
ਸਵਾਦ ਨੇ।
ਅਸੀਂ ਆਏ ਤਾਂ ਕੱਲੀ ਆਰਸੀ ਫੰਡ ਸੀਗੇ, ਮੈਨੂੰ ਲੱਗਦਾ ਚਾਹ, ਰੋਟੀ, ਪਕੌੜੇ ਸਭ ਕੁਝ ਖਾ ਕੇ ਜਾਵਾਂਗੇ।
ਸ਼ਾਮ ਨੂੰ ਰੋਟੀ ਦੀ ਲੋੜ ਸੀ।
ਆਹੋ, ਤੂੰ ਤਾਂ ਤਿਆਰ ਹੀ ਰਿਹਾ ਕਰ।
ਮੋਮਨਾਬਾਦ ਘਰੇ ਖਾ ਪੀ ਵੀ ਰੱਜ ਕੇ ਲਿਆ ਤੇ ਗੱਲਾਂ ਵੀ ਬੜੀਆਂ ਮਾਰੀਆਂ। ਤੇ
ਇੱਕ ਸਭ ਤੋਂ ਇੰਟਰਸਟਿੰਗ ਗੱਲ ਮੈਂ ਸੁਣਾਉਣਾ ਵਾ ਵੀ ਇੰਨਾ ਅਸੀਂ ਹੱਸੇ ਬਈ, ਗੱਲਾਂ ਕਰਨ ਲੱਗ ਗਏ ਵੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ।
ਹਾਂਜੀ,
ਮਾਸੀ ਨੇ ਗੱਲ ਸੁਣਾਈ, ਕਿਸੇ ਪਿੰਡ 'ਚ ਇੱਕ ਉਹ ਨਹੀਂ ਆਪਣੇ ਗੁੱਡੀ ਫੂਕ ਦਿੰਦੇ ਕਿ ਬੁੱਢੀ ਫੂਕ ਦਿੰਦੇ, ਕੀ ਕਹਿੰਦੇ ਹੁੰਦੇ ਉਹਨੂੰ, ਹੈ ਗੁੱਡੀ ਫੂਕਣ ਚਲੇ ਗਿਆ ਵੀ ਮੀਂਹ ਪਵੇ।
ਗੁੱਡੀ ਗੁੱਡੀ ਫੂਕਦੇ ਹੁੰਦੇ, ਗੁੱਡੀ
ਉਹ ਪਿੰਡ 'ਚ ਮੱਕੀ ਵਾਲੇ ਵੀ ਬਹੁਤ ਸੀ, ਲੜ ਪਿਆ ਉਸ ਵਿੱਚ, ਕਹਿੰਦੇ ਤੁਸੀਂ ਮੀਂਹ ਮੰਗਦੇ ਆ, ਅਸੀਂ ਮੀਂਹ ਰੋਕਦੇ ਆ।
ਵੀ ਸਾਡੀਆਂ ਮੱਕੀਆਂ ਵੱਢਣੀਆਂ ਪਈਆਂ ਨੇ।
ਯਾਰ ਇਹ ਗੱਲ ਸ਼ੁਰੂ ਆਈ ਹੋਈ ਸੀਗੀ, ਮੈਂ ਹਰਸਿਮਰਨ ਨੂੰ ਕਿਹਾ, ਮੈਂ ਕਿਹਾ ਇਸ ਤਰ੍ਹਾਂ ਵੀ ਕੱਲ ਜੱਗ ਕੀਤਾ ਵਾ ਜੋ ਤਾਂ ਵੀ ਮੀਂਹ ਆਵੇ। ਕਹਿੰਦਾ ਤੁਹਾਡੇ ਪਿੰਡ ਮੱਕੀ ਵਾਲਿਆਂ ਨੇ ਕਿਹਾ ਨਹੀਂ ਹੈਗਾ। ਉਹ ਤਾਂ ਗੱਲ
ਫਿਰ ਮਾਸੀ ਨੇ ਗੱਲ ਸੁਣਾਈ ਵੀ ਇੱਕ ਪਿੰਡ ਆਏ ਹੋਇਆ ਸੀਗਾ।
ਵੀ ਦੇਖ ਲਓ ਨਾ, ਕਿਸੇ ਨੂੰ ਮੀਂਹ ਚਾਹੀਦਾ ਤੇ ਕਿਸੇ ਨੂੰ ਨਹੀਂ। ਕਿਸੇ ਲਈ ਮੀਂਹ ਫਾਇਦੇਮੰਦ ਆ, ਕਿਸੇ ਲਈ ਨੁਕਸਾਨਦਾਇਕ।
ਸਹੀ ਗੱਲ ਹੈ,
ਕੋਈ ਮੀਂਹ 'ਚ ਨਜ਼ਾਰੇ ਲੈਂਦਾ, ਕੋਈ ਮੀਂਹ 'ਚ ਤੰਗ ਹੁੰਦਾ।
ਸਹੀ ਗੱਲ ਹੈ ਜੀ, ਸਹੀ ਬਾਤ ਹੈ ਜੀ, ਸਹੀ ਬਾਤ ਹੈ।
ਚਲੋ ਇਹ ਬਾਬੇ ਦੀਆਂ ਖੇਡਾਂ ਨੇ, ਬਾਬਾ ਹੀ ਜਾਣੇ, ਆਪਾਂ ਤਾਂ ਬਸ ਖੇਲ ਸਕਦੇ ਹਾਂ।
ਹਾਂਜੀ,
ਵਾਹ ਕਿਆ ਬਾਤ ਹੈ ਯਾਰ, ਹਿੱਟ ਲਾਈਕ।
ਤੇ ਹੁਣ ਆਪਾਂ ਚੱਲੇ ਆਂ ਪੰਧੇਰ ਖੇੜੀ ਨੂੰ। RANNSHER ਸਾਡਾ ਨੀਂਦ 'ਚ ਪੂਰਾ ਕਮਲਾ ਹੋਇਆ ਪਿਆ ਵਾ। ਇਹ ਕਹਿ ਨਹੀਂ ਰਿਹਾ ਵੀ ਮੈਨੂੰ ਨੀਂਦ ਆ ਰਹੀ ਆ, ਬਟ ਇਹਦੀਆਂ ਹਰਕਤਾਂ ਹੁਣ ਪੂਰੀਆਂ ਦੱਸ ਰਹੀਆਂ ਨੇ।
ਸੱਚ ਉਹ ਗੱਲ ਤਾਂ ਵਿੱਚ ਹੀ ਰਹਿ ਗਈ ਕਿ ਆਪਾਂ ਇਹ ਚੈਨਲ ਕਿਉਂ ਸ਼ੁਰੂ ਕੀਤਾ।
ਹਾਂਜੀ,
ਦਰਅਸਲ ਹੁਣ ਆਪਾਂ ਚੈਨਲ ਤਾਂ ਸ਼ੁਰੂ ਕੀਤਾ ਵਾ, ਹੁਣ ਆਪਾਂ ਦਿਨ ਰਾਤ ਇੱਕ ਕਰ ਦੇਣਾ YouTube ਤੇ। ਮਤਲਬ ਕੋਈ ਵੀ ਦਿਨ ਇਦਾਂ ਦਾ ਨਹੀਂ ਹੋਊਗਾ ਜਿੱਦਣੇ ਆਪਾਂ YouTube ਤੇ ਕੋਈ ਕੰਟੈਂਟ ਅਪਲੋਡ ਨਹੀਂ ਕਰਾਂਗੇ।
ਹਾਂਜੀ।
ਤੇ ਇਸੇ ਲਈ ਆਪਾਂ ਇਹ ਚੈਨਲ ਨੂੰ ਦੁਬਾਰਾ ਰੀਕ੍ਰੀਏਸ਼ਨ ਚ ਲਿਆਂਦਾ ਵਾ ਵੀ ਨਹੀਂ, ਚਲੋ ਸਾਨੂੰ ਐ ਹੁੰਦਾ ਸੀਗਾ ਵੀ ਨਹੀਂ ਅੱਜ ਵਲੌਗ ਨਹੀਂ ਪਾਉਂਦੇ, ਆਹ ਨਹੀਂ ਕਰਨਾ, ਆਹ ਕੁਛ ਨਹੀਂ ਬੋਲ ਸਕਦੇ ਆਪਾਂ, ਸਭ ਚੱਕ ਦਿਆ ਕਰਨਾ।
ਹਾਂਜੀ।
ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ। ਚਿੜੀ ਯਾਰ, ਤੇਰਾ ਡੈਡਾ ਇੰਨਾ ਸੀਰੀਅਸ ਹੋਇਆ ਹੋਇਆ, ਤੂੰ ਦੱਸ ਚਿੜੀਆਂ ਦੇ ਵਿੱਚ ਫਿਰੀ ਜਾਂਦਾ।
ਇਹਨੂੰ ਵੱਧ ਦੀ ਨਾ ਚਿੜੀਆਂ ਝੋਡੀਆਂ ਜਾਂਦੀਆਂ।
ਹਾਂ, ਬਾਕੀ ਹੋਰ ਵੀ ਕਈ ਗੱਲਾਂ ਨੇ ਕਿ ਆਪਾਂ ਚੈਨਲ ਕਿਉਂ ਸ਼ੁਰੂ ਕੀਤਾ, ਉਹ ਆਪਾਂ ਘਰੇ ਆਇਆ ਕਰਦੇ ਆ। ਆਇਓ ਕਰਾਂ। ਕੀ ਹੋ ਗਿਆ?
ਜਾ ਕੇ ਆਉਣਾ
ਕਿੱਥੇ?
ਚਿਮਕੋ ਚਿਮਕਾ ਕਾਕੇ
ਕਿਹਦੇ ਕੋਲੇ? ਸਿੰਮੀ ਕੇ ਘਰੇ?
ਚਿਮਕੇ ਕਰੇ।
ਹੁਣ ਦੇਖ ਲਓ, ਇਹਨੂੰ ਆਪ ਦਾ ਘਰ ਨਹੀਂ ਦਿੰਦਾ, ਇਹਨੂੰ ਆਏ ਆ ਮੈਂ ਉੱਧਰ ਜਾਣਾ ਬਸ।
ਚਲੋ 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 ਚਲੋ, ਮੰਮਾ ਖਾ ਦੋ, ਮੰਮਾ ਖਾ ਦੋ।
ਜਵਾਕਾਂ ਨੂੰ ਆਇਆ ਹੁੰਦਾ ਇਹ ਬਸ, ਮਨ ਦੇ ਸੱਚੇ ਹੁੰਦੇ ਆ। ਮੰਮਾ ਨੂੰ ਨਾ ਰਹਿਣ ਦੀ, ਮੰਮਾ ਨੂੰ ਆਪਾਂ ਚੱਲੀਏ, ਚੱਲ ਗੱਡੀ ਦੇ ਅੰਦਰ ਲਾ ਦਈਏ।
ਲੈ ਲੈ ਦੋ। ਚੁੱਪ ਤੇ ਅੱਗੋਂ ਸਾਰੀ ਗੱਡੀ ਨੂੰ।
ਘਰੇ ਆ ਗਏ, ਘਰੇ ਆ ਕੇ ਸਾਰੇ ਦਰਵਾਜ਼ੇ ਦਰਵੂਜੇ ਖੋਲ੍ਹ ਤੇ ਪੱਖੇ ਪੁੱਖੇ ਚਲਾਤੇ। ਹੁਣ ਆਪਾਂ ਦੁਬਾਰਾ ਫਿਰ ਉਸੇ ਗੱਲ ਤੇ ਆਉਂਦੇ ਹਾਂ ਕਿ ਆਪਾਂ ਇਹ ਚੈਨਲ ਕਿਉਂ ਬਣਾਇਆ। ਜਦੋਂ ਅਸੀਂ YouTube ਤੇ ਆਏ ਸੀਗੇ, ਮਤਲਬ ਪਹਿਲੇ 1 ਸਾਲ, 2 ਸਾਲ, 3 ਸਾਲ, 4 ਸਾਲ, ਉਦੋਂ ਡੈਡੀਕੇਸ਼ਨ ਲੈਵਲ ਇੰਨਾ ਕੁ ਤਕੜਾ ਹੁੰਦਾ ਸੀਗਾ, ਮਤਲਬ ਅਸੀਂ ਸਾਰਾ ਦਿਨ ਵੀਡੀਓ ਬਣਾਉਂਦੇ ਸੀਗੇ ਤੇ ਉਹ ਵੀਡੀਓ ਫਿਰ ਰਾਤ ਨੂੰ ਐਡਿਟ ਕਰਕੇ ਸਵੇਰੇ 7 ਵਜੇ ਨੂੰ ਅਪਲੋਡ ਕਰ ਦਿੰਦੇ ਸੀਗੇ। ਚਾਹੇ ਅਸੀਂ ਕਿਸੇ ਟ੍ਰਿਪ ਤੇ ਵੀ ਹੁੰਦੇ ਸੀਗੇ, ਸਪੀਤੀ ਸਪੁਤੀ ਲੇਹ ਲੂ ਵੀ ਅਸੀਂ ਆਈਂ ਵਲੌਗ ਅਪਲੋਡ ਕਰਦੇ ਰਹਿੰਦੇ ਹੁੰਦੇ ਸੀਗੇ। ਪਰ ਹੌਲੀ ਹੌਲੀ RANNSHER ਹੋਣ ਤੋਂ ਬਾਅਦ ਚੀਜ਼ਾਂ ਕਾਫੀ ਚੇਂਜ ਹੋ ਗਈਆਂ। ਅਸੀਂ ਬਹੁਤਾ ਧਿਆਨ RANNSHER ਵੱਲ ਹੀ ਦਿੱਤਾ ਜਾਂ ਘਰ ਦੀਆਂ ਜ਼ਿੰਮੇਵਾਰੀਆਂ ਵੱਲ ਦਿੱਤਾ। ਇਸ ਕਰਕੇ ਫਿਰ ਉਦੋਂ ਨਾ YouTube ਨੂੰ ਟਾਈਮ ਬਹੁਤ ਘੱਟ ਦੇ ਹੋਇਆ। ਉਹ ਚੱਕਰ ਜਿਹੜਾ ਆਪਣਾ ਮੇਨ ਚੈਨਲ ਆ, ਉਹਦੇ ਉੱਪਰ ਹੁਣ ਇੱਕ ਪ੍ਰੋਬਲਮ ਆ, ਜਦੋਂ ਅਸੀਂ ਕੋਈ ਵੀ ਵੀਡੀਓ ਅਪਲੋਡ ਕਰਦੇ ਆ, ਉਹ ਨਵੇਂ ਬੰਦੇ ਕੋਲ ਬਹੁਤ ਘੱਟ ਜਾਂਦੀ ਆ, ਜਿਹੜੇ ਸਾਡੇ ਸਬਸਕ੍ਰਾਈਬਰ ਆ ਉਹਨਾਂ ਕੋਲ ਹੀ ਜਾਂਦੀ ਆ, ਚਾਹੇ ਵੀਡੀਓ ਕੋਈ ਪੂਰੀ ਵਧੀਆ ਵੀ ਹੋਵੇ। ਪਿੱਛੇ ਜੇ ਇੱਕ ਮੈਂ ਆਹ ਘਰ ਦੀ ਵੀਡੀਓ ਬਣਾਈ ਸੀਗੀ, ਉਹਨੂੰ ਵਿਊ ਅਰਾਊਂਡ 1,70,000 ਹੋਣਗੇ। ਉਹ ਵੀ ਨਵੇਂ ਬੰਦਿਆਂ ਕੋਲ ਨਹੀਂ ਗਈ, ਜਿਹੜੇ ਸਾਡੇ ਸਬਸਕ੍ਰਾਈਬਰ ਆ ਵੱਧ ਉਹਨਾਂ ਕੋਲ ਹੀ ਗਈ ਆ, ਨਵੇਂ ਬੰਦਿਆਂ ਕੋਲ ਬਹੁਤ ਘੱਟ ਜਾਂਦੀ ਆ। ਨਾਰਮਲ ਵਲੌਗ ਤਾਂ ਨਵੀਂ ਆਡੀਅੰਸ ਕੋਲ ਜਾਂਦਾ ਨਹੀਂ ਹੈਗਾ। ਜਿਹੜਾ YouTube ਆ, ਮਤਲਬ ਜਿਹੜਾ YouTube channel ਹੁੰਦਾ ਵਾ, ਉਹ ਉਦੋਂ ਤੱਕ ਵੱਧ ਗਰੋਇੰਗ ਹੁੰਦਾ ਵਾ ਜਦੋਂ ਤੱਕ ਤੁਹਾਨੂੰ ਨਵੇਂ ਸਬਸਕ੍ਰਾਈਬਰ ਮਿਲਦੇ ਰਹਿਣ। ਸੋ ਇਸ ਲਈ ਮੈਂ ਸੋਚਿਆ ਅਸੀਂ ਹੁਣ YouTube 'ਤੇ ਕੰਮ ਕਰਦੇ ਹਾਂ, ਸਾਡਾ main profession, main income source YouTube ਆ, ਸੋਸ਼ਲ ਮੀਡੀਆ ਵਾ। ਅਸੀਂ ਸੋਚਿਆ ਕਿਉਂ ਨਾ ਇੱਕ ਇਹ ਵੀ ਟਰਾਈ ਕੀਤੀ ਜਾਵੇ। ਵੈਸੇ ਵੀ ਜਿਹੜਾ YouTube channel ਹੁੰਦਾ ਉਹ ਇੱਕ ਤਰ੍ਹਾਂ ਦੀ ਡਿਜੀਟਲ ਪ੍ਰਾਪਰਟੀ ਹੁੰਦੀ ਆ। ਇੱਕ ਆਪਣਾ ਪ੍ਰਾਪਰਟੀ ਪਹਿਲਾਂ ਹੈਗੀ ਆ, ਇੱਕ ਪ੍ਰਾਪਰਟੀ 'ਚ ਆਪਾਂ ਹੋਰ ਆਪਦਾ ਸਮਾਂ ਇਨਵੈਸਟ ਕਰਦੇ ਹਾਂ, ਕਿਉਂਕਿ ਜਿਹੜਾ ਹੁਣ ਮੈਂ ਵਲੌਗ ਬਣਾ ਰਿਹਾ ਨਾ, ਮੈਨੂੰ ਕੋਈ ਪੈਸਾ ਨਹੀਂ ਮਿਲ ਰਿਹਾ।
ਸੋ ਹਲੇ ਮੈਂ ਆਪਦਾ ਸਮਾਂ ਇਨਵੈਸਟ ਕਰ ਰਿਹਾ। ਜੇ ਬਾਬੇ ਨੇ ਮਿਹਰ ਕਰੀ ਤਾਂ ਹੌਲੀ ਹੌਲੀ ਕਾਮਯਾਬ ਹੋ ਜਾਊਗਾ। ਜੇ ਪਹਿਲਾ ਚੈਨਲ ਚਲਾ ਲਿਆ ਸੀ ਤਾਂ ਆਪਾਂ ਇਹ ਵੀ ਚਲਾ ਲਾਂਗੇ। ਹਾਂ, ਉਹ ਚੈਨਲ ਤੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ। ਉਹ ਚੈਨਲ ਜਿਵੇਂ ਆਪਾਂ ਵਲੌਗ ਹਮੇਸ਼ਾ ਪਾਉਂਦੇ ਆ, ਉਵੇਂ ਹੀ ਆਉਣਗੇ। ਇਹ ਚੈਨਲ ਥੋੜ੍ਹਾ ਜਿਹਾ ਡਿਫਰੈਂਟ ਕਨਸੈਪਟ ਆਇਆ ਕਰਨਗੇ, ਉਹ ਤੁਹਾਨੂੰ ਆਪਾਂ ਗਾਹਾਂ ਵਾਲੀ ਵੀਡੀਓ ਕਦੇ ਸਮਝਾ ਦਾਂਗੇ। ਇੱਕ ਹੋਰ ਰੀਜ਼ਨ ਵੀ ਹੈ ਇਹ ਚੈਨਲ ਬਣਾਉਣ ਦਾ, ਜੇ ਮੈਂ ਤੁਹਾਨੂੰ ਦੱਸਿਆ ਹੀ ਆ ਕਿ YouTube ਆਪਣਾ ਮੇਨ ਸੋਰਸ ਆਫ ਇਨਕਮ ਆ। ਮੈਂ ਕਈ ਵਾਰੀ ਪਲਾਨ ਕਰਦਾ ਹੁੰਦਾ ਕਿ ਮੈਂ ਆਹ ਚੀਜ਼ ਕਰਨੀ ਆ, ਮੈਂ ਐਂ ਕਰਨਾ ਵਾ, ਮੈਂ ਇੱਦਾਂ ਦੀ ਕੋਈ ਸ਼ਾਰਟ ਫਿਲਮ ਬਣਾਉਣੀ ਆ, ਇੱਦਾਂ ਦਾ ਕੋਈ ਮੈਂ ਰੋਡ ਟ੍ਰਿਪ ਕਰਨਾ ਵਾ ਜਿਹ 'ਚ ਮੈਂ ਸੋਲੋ ਹੋਵਾਂ ਜਾਂ ਮੈਂ RANNSHER ਤੇ ਪਵਨ ਨਾਲ ਕਿਤੇ ਜਾਵਾਂ। ਉਹ ਚੀਜ਼ਾਂ 'ਤੇ ਨਾ ਕਈ ਵਾਰੀ ਪੈਸਾ ਬਹੁਤ ਲੱਗਦਾ ਵਾ ਅਤੇ ਉਨੀ ਰਿਟਰਨ ਨਹੀਂ ਹੁੰਦੀ। ਸੋ ਮੈਂ ਇੱਕ ਇਹ ਪਲਾਨ ਸੋਚਿਆ ਹੋਇਆ ਵੀ ਜਿਹੜਾ ਆਪਣਾ ਮੇਨ ਚੈਨਲ ਆ, ਜਿਵੇਂ ਉਹ 'ਚ ਸਾਡੇ ਡੇਲੀ ਲਾਈਫ ਵਾਲੇ ਵਲੋਗ ਬਾਬੇ ਦੀ ਮਿਹਰ ਨਾਲ ਵਧੀਆ ਸਾਨੂੰ ਇਨਕਮ ਦੇ ਦਿੰਦੇ ਆ, ਵੀ ਉਹ ਆਪਾਂ ਉਵੇਂ ਹੀ ਜਿਵੇਂ ਸਾਡਾ ਇੱਕ ਰੂਟੀਨ ਆ ਕਿ ਅਸੀਂ ਇੱਕ ਦਿਨ ਛੱਡ ਕੇ ਵਲੋਗ ਪਾਉਂਦੇ ਆ, ਕਿ ਅਸੀਂ ਉਹੀ ਆਪਦੇ 30 ਦਿਨ ਦੇ ਵਲੋਗ ਉੱਥੇ ਸਕੈਜੂਲ ਕਰ ਜਾਈਏ ਵੀ ਇੱਕ ਦਿਨ ਛੱਡ ਕੇ ਵਲੋਗ ਪਈ ਜਾਣ। ਓਨਾ ਟਾਈਮ ਅਸੀਂ ਆਪਦਾ ਇਹ ਚੈਨਲ 'ਤੇ ਇਨਵੈਸਟ ਕਰੀਏ, ਕਿਤੇ ਡਿਫਰੈਂਟ ਥਾਂ 'ਤੇ ਆਪਾਂ ਟਰੈਵਲ ਕਰੀਏ, ਕੋਈ ਡਿਫਰੈਂਟ ਸਟੋਰੀ ਕਨਸੈਪਟ ਵੀਡੀਓ ਬਣਾਈਏ, ਕੁਛ ਬਹਿ ਕੇ ਸੋਚੀਏ, ਕੁਛ ਨਵਾਂ ਕਰੀਏ। ਕਿਉਂਕਿ ਉਦੋਂ ਬੰਦਾ ਵਧੀਆ ਤਰੀਕੇ ਨਾਲ ਕੰਮ ਕਰਦਾ ਵਾ ਜਦੋਂ ਉਹਨੂੰ ਪਤਾ ਹੋਵੇ ਕਿ ਹਾਂ, ਉਹਦਾ ਦੂਜੇ ਪਾਸੇ ਕੰਮ ਚੱਲੀ ਜਾਂਦਾ, ਉਹਦੇ ਘਰੇ ਚਾਰ ਪੈਸੇ ਆਈ ਜਾਂਦੇ ਆ। ਜਦੋਂ ਬੰਦੇ ਨੂੰ ਐਂ ਹੁੰਦਾ ਵੀ ਨਹੀਂ, ਘਰੇ ਚਾਰ ਪੈਸੇ ਚਾਹੀਦੇ ਆ, ਉਹ ਲੈ ਕੇ ਹੀ ਆਉਣੇ ਆ, ਫਿਰ ਬੰਦਾ ਨਾ ਥੋੜ੍ਹਾ ਜਿਹਾ ਕ੍ਰੀਏਟਿਵ ਘੱਟ ਹੋ ਜਾਂਦਾ, ਬੰਦਾ ਪੈਸੇ ਵੱਲ ਨੂੰ ਹੋ ਜਾਂਦਾ। ਸੋ ਇਹ ਚੈਨਲ ਤਾਂ ਵੀ ਆ ਕਿ ਆਪਾਂ ਇੱਥੇ ਕ੍ਰੀਏਟੀਵਿਟੀ ਲੈ ਕੇ ਆਉਣੀ ਆ ਤੇ ਉਹਦੇ ਲਈ ਚਾਹੀਦਾ ਹੁੰਦਾ ਟਾਈਮ। ਇੱਕ ਹੋਰ ਰੀਜ਼ਨ ਆ ਇੱਕ ਨਵਾਂ ਚੈਨਲ ਬਣਾਉਣ ਦਾ, ਜਿਹੜਾ YouTube channel ਹੁੰਦਾ ਵਾ, ਜਦੋਂ ਬੰਦਾ YouTube channel ਸ਼ੁਰੂ ਕਰਦਾ ਵਾ, ਜਿਹੜੀਆਂ ਉਹਦੀਆਂ ਪਹਿਲੀਆਂ 40-50 ਵੀਡੀਓ ਹੁੰਦੀਆਂ ਨੇ, ਜਿਹੋ ਜਿਹਾ ਉਹ ਕੰਟੈਂਟ ਉਦੋਂ ਲੈ ਕੇ ਆਉਂਦਾ, ਜਾਂ ਇਹ ਕਹਿ ਲਓ ਵੀ ਬੰਦਾ ਜਿਹੜੀ ਵੀਡੀਓ ਨਾਲ ਵਾਇਰਲ ਹੁੰਦਾ ਜਾਂ ਉਹ ਜਿਹੜੀ ਵੀਡੀਓ ਚੱਲਦੀ ਆ, ਫਿਰ YouTube ਉਹ ਚੀਜ਼ ਭਾਲਦਾ ਵਾ ਕਿ ਉਹੋ ਜਿਹੀਆਂ ਹੀ ਵੀਡੀਓ ਉਹ ਬੰਦਾ ਹੋਰ ਅਪਲੋਡ ਕਰੇ। ਜਿਵੇਂ ਹੁਣ ਜੇ ਕੋਈ ਇੱਕ ਬੰਦਾ ਗੱਡੀਆਂ ਦੇ ਰਿਵਿਊ ਦੇ ਰਿਹਾ, ਗੱਡੀਆਂ ਦੀ ਵੀਡੀਓ ਬਣਾ ਰਿਹਾ, ਉਹਨੂੰ ਵਧੀਆ ਵਿਊ ਆ ਰਿਹਾ, ਤੇ ਉਹੀ ਬੰਦਾ ਜੇ ਹੈ ਨਾ ਕਿਤੇ ਘੁੰਮਣ ਚਲੇ ਜਾਵੇ, ਸਮਝ ਲਓ ਉਹ ਚਲਿਆ ਗਿਆ ਗੋਆ, ਤਾਂ ਉਹਨੂੰ ਓਨੇ ਵਿਊ ਨਹੀਂ ਆਉਣੇ। ਇਹ YouTube ਦਾ ਇੱਕ ਐਲਗੋਰਿਦਮ ਇਹੋ ਜਿਹਾ ਵਾ, ਇਹਦੇ ਵਿੱਚ ਚੀਜ਼ਾਂ ਸਮਝਣੀਆਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਪੈਸਾ ਸੋਸ਼ਲ ਮੀਡੀਆ 'ਤੇ ਜ਼ਰੂਰ ਹੈਗਾ ਵਾ, ਪਰ ਤੁਹਾਨੂੰ ਸਮਾਂ ਇਨਵੈਸਟ ਕਰਨਾ ਪੈਂਦਾ, ਤੁਹਾਡਾ ਦਿਮਾਗ ਇਨਵੈਸਟ ਕਰਨਾ ਪੈਂਦਾ ਵਾ, ਤੇ ਇਹ ਚੀਜ਼ ਕੋਈ ਬਹੁਤੀ ਸੌਖੀ ਨਹੀਂ ਹੈਗੀ। ਪਰ ਹਾਂ, ਜਿਹਦਾ ਸੂਤ ਆ ਜਾਂਦਾ ਫਿਰ ਉਹਦੇ ਲਈ ਬੱਲੇ ਬੱਲੇ ਵੀ ਆ ਬਈ। ਜਿਵੇਂ ਆਪਾਂ ਨੂੰ, ਮੈਂ ਨਹੀਂ ਕਹਿੰਦਾ ਵੀ YouTube ਨੇ ਕੁਛ ਦਿੱਤਾ ਨਹੀਂ, ਆਪਾਂ ਨੂੰ YouTube ਨੇ ਬਹੁਤ ਕੁਛ ਦਿੱਤਾ, ਬਹੁਤ ਕੁਛ, ਉਹ ਵੀ ਕਦੇ ਫੇਰ ਦੱਸਾਂਗੇ। ਤੇ ਹੁਣ ਆਪਾਂ ਇਹ ਕਰਦੇ ਹਾਂ, ਆਹ ਵੀਡੀਓ ਕਰਦੇ ਹਾਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਕਿਸੇ ਵੀ ਰੀਜ਼ਨ ਕਰਕੇ, ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, ਟਾਟਾ, ਬਾਏ ਬਾਏ, ਟੇਕ ਕੇਅਰ।